ਸਰਕਾਰਾਂ ਤੋਂ ਨਾ ਚਾਕ ਕਰੋ, ਆਪਣੀ ਆਖੀ ਕਰੋ। ਸਰਕਾਰਾਂ ਤੋਂ ਨਾ ਚਾਕ ਕਰੋ, ਆਪਣੀ ਆਖੀ ਕਰੋ। ਕਿਸਾਨਾਂ ਦੇ ਜਮਹੂਰੀ ਹੱਕਾਂ ਤੇ ਡਾਕਾ ਮਾਰਨ ਵਾਲੀ ਭਗਵੰਤ ਮਾਨ ਸਰਕਾਰ ਮੁਰਦਾਬਾਦ,
ਭਗਵੰਤ ਮਾਨ ਸਰਕਾਰ ਮੁਰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ। ਗ੍ਰਿਫਤਾਰ ਕੀਤੇ ਕਿਸਾਨ ਰਿਹਾ ਕਰੋ,
ਕਰ ਲੈਨੇ ਅਸੀਂ ਆਪੇ ਹੀ।
ਕਿਸਾਨਾਂ ਨੂੰ ਗ੍ਰਿਫਤਾਰ ਕਰਨ ਵਾਲੀ ਸਰਕਾਰ ਦਾ ਬੇੜਾ ਹੀ ਗਰਕ, ਕਿਸਾਨਾਂ ਨੂੰ ਗ੍ਰਿਫਤਾਰ ਕਰਨ ਵਾਲੀ ਸਰਕਾਰ ਦਾ ਰਿਹਾ ਹੀ ਕੱਖ ਨਾ। ਹੱਕਾਂ ਲਈ ਜੋ ਲੜਦੇ ਲੋਕ ਕੀ ਕਰਨਗੇ ਜੇਲ੍ਹਾਂ ਥਾਣੀ? ਮੰਗ ਮੰਗ ਕੇ ਵੇਖ ਲਿਆ, ਭਗਵੰਤ ਮਾਨ ਸਰਕਾਰ ਹਾਏ ਹਾਏ, ਦੱਬ ਕੇ ਪਿੱਟੋ ਹਾਏ ਹਾਏ।
ਅੱਜ ਅਸੀਂ ਜਿਹੜਾ ਐਸਕੇਐਮ ਪੋਲੀਟੀਕਲ ਸੀਗਾ, ਜਿਹਦੇ ਵੱਡੇ ਲੀਡਰ ਉਗਰਾਹਾਂ ਸਾਹਿਬ, ਲੱਖੋਵਾਲ ਜੀ, ਮਨਜੀਤ ਧਨੇਰ, ਚੌਹਾਨ ਸੀਗੇ ਉਹਨਾਂ ਦੇ ਲੀਡਰਸ਼ਿਪ, ਉਹਨਾਂ ਨੇ ਪੰਜ ਨੂੰ ਅੱਜ ਚੰਡੀਗੜ੍ਹ ਜਾਣਾ ਸੀਗਾ ਔਰ ਪੰਜਾਬ ਤੇ ਕੇਂਦਰ ਸਰਕਾਰ ਨਾਲ ਮੰਗਾਂ ਨੂੰ ਲੈ ਕੇ ਆਪਣਾ ਮੋਰਚਾ ਲਾਉਣਾ ਸੀ। ਕੇਂਦਰ ਕੋ ਉਹਨਾਂ ਨੇ ਪੰਜਾਬ ਸਰਕਾਰ ਕੋਲੋਂ ਸਤਾਰਾਂ ਜਾਂ ਚੌਂਤੀ ਸੈਕਟਰ ਮੰਗਿਆ, ਇਹਨਾਂ ਨੇ ਨਹੀਂ ਦਿੱਤਾ। ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ, ਜਿਹੜੇ ਮੀਡੀਆ ਤੋਂ ਪਤਾ ਲੱਗ ਰਿਹਾ, ਔਰ ਮੁੱਖ ਮੰਤਰੀ ਸਾਹਿਬ ਮੀਟਿੰਗ ਚੋਂ ਉੱਠ ਕੇ ਕਹਿ ਕੇ ਚਲੇ ਗਏ ਵੀ ਤੁਸੀਂ ਜੋ ਕਰਨਾ ਕਰ ਲਓ, ਜਿਹੜੀਆਂ ਤੁਹਾਡੀਆਂ ਪਹਿਲੀਆਂ ਮੰਗਾਂ ਮੰਨੀਆਂ ਹੋਈਆਂ ਉਹ ਵੀ ਨਹੀਂ ਮੈਂ ਮੰਨਦਾ ਹੈਗਾ। ਇਹ ਮੈਨੂੰ ਲੱਗਦਾ ਜੋ ਮੇਰਾ ਵੀ ਤਜਰਬਾ ਰਿਹਾ, ਦੋ ਵਾਰੀ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਰਹੀ, ਅਸੀਂ ਉਹਨਾਂ ਨਾਲ ਵੀ ਮੀਟਿੰਗ ਕੀਤੀ, ਕੈਪਟਨ ਅਮਰਿੰਦਰ ਦੀ ਸਰਕਾਰ ਵੀ ਦੋ ਵਾਰ ਰਹੀ, ਕਦੀ ਕਿਸੇ ਮੁੱਖ ਮੰਤਰੀ ਐ ਉੱਠ ਕੇ ਨਹੀਂ ਗਿਆ ਮੀਟਿੰਗ ਚੋਂ, ਨਾ ਇਹੋ ਜਿਹਾ ਬਿਹੇਵ ਰਿਹਾ ਵਾ ਜੋ ਮੈਂ ਦੇਖਿਆ। ਇਹ ਮਾੜੀ ਗੱਲ ਸੀ। ਚਲੋ ਤੁਸੀਂ ਗੱਲ ਮੰਨਣੀ ਆ, ਮੰਗਾਂ ਮੰਨਣੀਆਂ, ਨਹੀਂ ਮੰਨਣੀਆਂ ਤੁਹਾਡੀ ਮਰਜ਼ੀ ਆ, ਉਹਨਾਂ ਨੂੰ ਥਾਂ ਦੇ ਦਿਓ ਪ੍ਰਦਰਸ਼ਨ ਕਰ ਲੈਣ। ਫਿਰ ਪਰਸੋਂ ਤੋਂ ਛਾਪੇਮਾਰੀ ਕਰਕੇ ਜਿਹੜੇ ਉਹਨਾਂ ਦੇ ਲੀਡਰਸ਼ਿਪ ਆ ਉਹਨਾਂ ਨੂੰ ਡਿਟੇਨ ਕੀਤਾ ਗਿਆ। ਬਹੁਤ ਸਾਰੇ ਮੈਨੂੰ ਲੱਗਦਾ ਦਰਜਨਾਂ ਕਿਸਾਨ ਜੇਲ੍ਹਾਂ 'ਚ ਚਲੇ ਗਏ ਆ। ਅੱਜ ਵੀ ਵੱਡੇ ਹੈਵੀ ਬੈਰੀਕੇਟਿੰਗ ਕਰਕੇ ਉਹ ਰਿਹਾ ਹੈਗਾ। ਤਾਂ ਇਹ ਜਿਹੜਾ ਜ਼ਬਰ ਕੀਤਾ ਭਗਵੰਤ ਮਾਨ ਸਰਕਾਰ ਨੇ, ਅਸੀਂ ਉਹਦੇ ਵਿਰੁੱਧ ਦੇ ਵਿੱਚ ਕਿਸਾਨ ਜਿਹੜਾ ਵਾ ਅੱਜ ਅੰਮ੍ਰਿਤਸਰ ਦੇ ਵਿੱਚ ਇੱਕੀ ਥਾਵਾਂ ਤੇ ਤੇ ਲਗਭਗ ਕਹਿ ਲਓ ਵੀ ਅਠਾਰਾਂ ਜ਼ਿਲ੍ਹੇ ਜਿਹੜੇ ਨੇ ਸਾਡੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ, ਉੱਥੇ ਦਸੀਓਂ ਹਜ਼ਾਰ ਕਿਸਾਨ ਜਿਹੜੇ ਆ ਅੱਜ ਅਰਥੀ ਫੂਕ ਮੁਜ਼ਾਹਰਾ ਕਰਨਗੇ ਇਹ ਜ਼ਬਰ ਦੇ ਵਿਰੁੱਧ। ਕੇਐਮਐਮ ਦੀ ਲੀਡਰਸ਼ਿਪ ਜਿੱਦਾਂ ਮਨਜੀਤ ਰਾਏ ਜੀ ਆ, ਉਹਨਾਂ ਦੀ ਸਾਰੀ ਯੂਨੀਅਨ ਨੂੰ ਛਾਪੇਮਾਰੀ, ਬੀਕੇਯੂ ਸ਼ਹੀਦ ਭਗਤ ਸਿੰਘ ਦੀ ਮੋਹਾਲੀ ਦੀ ਲੀਡਰਸ਼ਿਪ ਨੂੰ ਗ੍ਰਿਫਤਾਰ ਕੀਤਾ ਗਿਆ। ਇਹ ਤੋਂ ਗਾਂਹ ਬੀਕੇਯੂ ਕ੍ਰਾਂਤੀਕਾਰੀ ਸਰਜੀਤ ਫੂਲ ਵਾਲੀ ਜਥੇਬੰਦੀ, ਬੀਕੇਯੂ ਆਪਣਾ ਬੀਕੇਯੂ ਬਹਿਰੂ ਸਾਹਿਬ ਜਿਹੜੇ ਪੁਰਾਣੇ ਲੀਡਰ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਔਰ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦਿਲਬਾਗ ਸਿੰਘ ਜੀ ਗਿੱਲ ਜਿਨ੍ਹਾਂ ਦਾ ਪ੍ਰੋਗਰਾਮ ਵੀ ਨਹੀਂ ਸੀ ਹੈਗਾ, ਸਾਡੇ ਤਰਨਤਾਰਨ ਤੋਂ ਬੰਦੇ ਗ੍ਰਿਫਤਾਰ ਕੀਤੇ ਗਏ, ਥਾਣਿਆਂ ਗਾੜੀ ਧਰਨੇ ਲਾ ਕੇ ਅਸੀਂ ਛਡਾਏ ਹੈਗੇ ਆ। ਤਾਂ ਸਰਕਾਰ ਜ਼ਬਰ ਤੇ ਆਈ ਹੋਈ ਆ। ਮੈਂ ਸਿਰਫ ਮੁੱਖ ਮੰਤਰੀ ਨੂੰ ਨਿਮਰਤਾ ਸਾਥ ਬੇਨਤੀ ਕਰਨਾ ਚਾਹੂੰਗਾ ਵੀ ਇੱਥੇ ਤਾਂ ਬਾਦਲ ਸਾਹਿਬ ਅਰਧ ਸੈਨਿਕ ਫੋਰਸ ਲੈ ਕੇ ਵੀ ਆਉਂਦੇ ਰਹੇ ਆ, ਤੁਸੀਂ ਉਹ ਕਸਰ ਛੱਡਤੀ। ਇਹ ਪੰਜਾਬ ਵਾਲੇ ਲੋਕ ਆ, ਇਹ ਜ਼ਬਰ ਨਹੀਂ ਬਰਦਾਸ਼ਤ ਕਰਦੇ ਹੁੰਦੇ। ਔਰ ਅਸੀਂ ਕਹਿੰਦੇ ਆ ਮੁੱਖ ਮੰਤਰੀ ਸਾਹਿਬ, ਤੁਸੀਂ ਕਹਿੰਦੇ ਵੀ ਸਾਡੀ ਤਿੰਨ ਕਰੋੜ ਲੋਕਾਂ ਪ੍ਰਤੀ ਜਵਾਬਦੇਹੀ ਆ, ਆਜੋ ਸਾਡੇ ਨਾਲ, ਤੁਹਾਨੂੰ ਰਾਵੀ ਤੇ ਲੈ ਜਾਂਦੇ, ਤੁਹਾਡੀ ਨਜਾਇਜ਼ ਮਾਈਨਿੰਗ ਦਿਖਾ ਦਿੰਦੇ ਆ, ਬਿਆਸ ਤੇ ਲੈ ਜਾਂਦੇ ਆ। ਅੱਜ ਵੀ ਪਿੰਡਾਂ ਵਿੱਚ ਨਸ਼ਾ ਸ਼ਰੇਆਮ ਵਿਕਦਾ, ਜੇ ਅਸੀਂ ਝੂਠੇ ਹੋਈਏ ਅਸੀਂ ਅਹੁਦਾ ਛੱਡ ਦਾਂਗੇ। ਅੱਜ ਤੁਹਾਨੂੰ ਵਿਖਾ ਦਿੰਦੇ ਆ ਵੀ ਕਿੱਥੇ ਰਹੇ ਤਿੰਨ ਸਾਲ। ਅੱਜ ਗੋਭੀ ਕਿਸਾਨਾਂ ਦੀ ਮੰਡੀ ਵਿੱਚ ਰੁਲ ਰਹੀ ਆ, ਤੁਸੀਂ ਕਿੱਥੇ ਜੇ? ਆਹ ਪਿਛਲੇ ਦਿਨੀ ਸਾਡਾ ਝੋਨਾ ਮੰਡੀਆਂ 'ਚ ਰੁਲ ਗਿਆ, ਤੁਸੀਂ ਕਿੱਥੇ ਰਹੇ? ਅਸੀਂ ਧਰਨੇ ਲਾ ਕੇ ਝੋਨਾ ਵਿਕਾਇਆ। ਅੱਜ ਵੀ ਪੰਜਾਬ ਦੇ ਸੈਲਰਾਂ ਵਿੱਚ ਝੋਨਾ ਨਹੀਂ ਛੱਡਿਆ ਜਾ ਰਿਹਾ, ਪੰਜਾਬ ਦੇ ਚੌਲ ਨਹੀਂ ਗਏ ਹੈਗੇ, ਉਹਨਾਂ ਦੀ ਜਵਾਬਦੇਹੀ ਕਿੰਨਾਂ ਦੀ ਹੈਗੀ ਹੈਗੀ ਆ?
ਪਰ ਮੁੱਖ ਮੰਤਰੀ ਦਾ ਤਰਕ ਹੈ ਵੀ ਜਨਤਾ ਨੂੰ ਪਰੇਸ਼ਾਨ ਕਰਦੇ ਆ ਕਿਸਾਨ, ਕੋਈ ਜਥੇਬੰਦੀ ਪਲਾਨ ਕਰਕੇ ਬਹਿ ਜਾਂਦੀ ਵੀ ਪਹਿਲਾਂ ਇਹਨੇ ਧਰਨਾ ਦਿੱਤਾ, ਹੁਣ ਅਸੀਂ ਦੇਣਾ।
ਤੋ ਮੈਂ ਕਹਿੰਦਾ ਮੁੱਖ ਮੰਤਰੀ ਸਾਹਿਬ ਇੱਕ ਸਾਲ ਦਾ ਰਿਕਾਰਡ ਕੱਢਣ, ਜਿਹੜੇ ਤੇ ਰੇਲਾਂ ਜਾਮ ਹੁੰਦੀਆਂ ਦੱਸਣ ਪਿਛਲੇ ਅੱਜ ਕਰਕੇ ਮਹੀਨੇ ਕਿੰਨੇ ਰੇਲ ਜਾਮ ਕੀਤੀ, ਪਿਛਲੇ ਮਹੀਨੇ ਪਿਛਲੇ ਅੱਠਾਂ ਮਹੀਨਿਆਂ ਦਾ ਰਿਕਾਰਡ ਕੱਢ ਲੈਣ। ਕਿਉਂ ਬੋਲਿਆ ਜਾ ਰਿਹਾ ਵੀ ਜਨਤਾ ਦੇ ਵਿੱਚ ਕਿਸਾਨ ਮਜ਼ਦੂਰ ਆਗੂ ਜਿਹੜੇ ਉਹਨਾਂ ਦੀ ਕਿਰਦਾਰ ਕੁਸ਼ੀ ਹੋ ਸਕੇ, ਬਾਕੀ ਤਾਂ ਵਿਰੋਧੀ ਧਿਰ ਲੜ ਨਹੀਂ ਰਿਹਾ, ਲੜ ਹੀ ਕਿਸਾਨ ਮਜ਼ਦੂਰ ਰਹੇ ਆ। ਮੈਂ ਕਹਿੰਦਾ ਇਹ ਤਿੰਨ ਕਰੋੜ ਪੰਜਾਬੀਆਂ ਨੇ ਫੈਸਲਾ ਕਰਨਾ, ਅਸੀਂ ਗਲਤ ਆ, ਸਾਨੂੰ ਵੀ ਪੰਜਾਬੀ ਗਲਤ ਕਹਿ ਸਕਦੇ।
ਉਹ ਵੀ ਇਹੋ ਕਹਿੰਦੇ ਕਿ ਮੈਂ ਤਿੰਨ ਕਰੋੜ ਪੰਜਾਬੀਆਂ ਦੀ ਨੁਮਾਇੰਦਗੀ ਕਰਦਾ, ਮੈਂ ਕੋਈ ਇਕੱਲੇ ਕਿਸਾਨਾਂ ਦਾ ਮੁੱਖ ਮੰਤਰੀ ਨਹੀਂ।
ਮੈਂ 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 ਕਦੋਂ ਕਹਿੰਦਾ ਵੀ ਕਿਸਾਨਾਂ ਦੀ ਆਬਾਦੀ ਵੀ ਦੇਖ ਲੈ ਨਾ ਫਿਰ ਕਿੰਨੀ ਹੈਗੀ ਆ। ਮੈਂ ਕਹਿੰਦਾ ਦੁਕਾਨਦਾਰਾਂ ਦੀ ਨੁਮਾਇੰਦਗੀ ਕਰ ਲਓ। ਜਿਹੜਾ ਆਨਲਾਈਨ ਵਪਾਰ ਹੋ ਰਿਹਾ, ਜਿਹੜੇ ਵੱਡੇ ਸ਼ਾਪਿੰਗ ਮਾਲ ਆ ਰਹੇ ਜਿਹਦੇ ਨਾਲ ਦੁਕਾਨਦਾਰੀ ਉੱਜੜਨੀ ਆ, ਉਹਨਾਂ ਦੀ ਜਵਾਬਦੇਹੀ ਕਿੰਨਾ ਦੀ ਆ? ਜਿਹੜੇ ਤੇਤੀ ਵੱਡੇ ਮਾਲ ਲੱਗ ਰਹੇ ਨੇ ਜਿਹਨੇ ਸਾਡੀ ਖੇਤੀ ਮੰਡੀ ਉਜਾੜਨੀ ਆ, ਉਹਨਾਂ ਦੀ ਆ। ਤੇ ਮੁੱਖ ਮੰਤਰੀ ਸਾਹਿਬ ਤੁਹਾਡੀਆਂ ਵੀਡੀਓ ਦਿਖਾ ਦਈਏ ਕਿੰਨੀਆਂ, ਤੁਹਾਡੀਆਂ ਵਿਧਾਇਕਾਂ ਦੀਆਂ ਵੀਡੀਓ ਕਿੰਨੀਆਂ ਹੈਗੀਆਂ ਵਾ, ਜਿਹੜੀਆਂ ਉਹ ਵਿਖਾ ਦਈਏ ਅਸੀਂ ਕਿੰਨੀਆਂ ਹੈਗੀਆਂ ਵਾ, ਉਹ ਕਿੰਨੀਆਂ ਵੀਡੀਓ ਹੈਗੀਆਂ ਜਿਹ 'ਚ ਤੁਸੀਂ ਸਾਡੇ ਧਰਨਿਆਂ 'ਚ ਬਹਿੰਦੇ ਰਹੇ ਹੋ। ਜਦੋਂ ਤੁਸੀਂ ਧਰਨਿਆਂ 'ਤੇ ਬਹਿੰਦੇ ਹੋ ਉਦੋਂ ਤਾਂ ਅਸੀਂ ਚੰਗੇ ਸੀਗੇ, ਹੁਣ ਧਰਨੇ ਸਾਡੇ ਮਾੜੇ ਕਿਉਂਕਿ ਮੈਂ ਕਹਿੰਦਾ ਜਿਹੜੇ ਉਹ ਕਹਿੰਦੇ ਨੇ ਮੈਂ ਕਿਸਾਨਾਂ ਦਾ ਪੁੱਤ ਆ ਤੇ ਵਾਹੀ ਕਰਦਾ ਵਾਂ, ਮੈਨੂੰ ਪਤਾ, ਮੈਂ ਕਹਿੰਦਾ ਮੁੱਖ ਮੰਤਰੀ ਜੀ ਆ ਜਾਈਏ, ਆਪਾਂ ਸ਼ਟਾਲੇ ਦਾ ਬੀਜ ਕਹਿੰਦੇ ਖੇਤੀ 'ਚ ਔਖਾ ਹੁੰਦਾ ਦੇਣਾ, ਤੋਰੀਏ ਦਾ ਬੀਜ ਦੇਣਾ ਵੀ ਔਖਾ ਹੁੰਦਾ। ਆਪਾਂ ਬੀਜ ਦੇ ਕੇ ਵੇਖ ਲਈਏ ਕਿਸਾਨਾਂ ਦਾ ਪੁੱਤ ਕੌਣ ਹੈਗਾ। ਅਸੀਂ ਵੀ ਕਿਸਾਨਾਂ ਦੇ ਪੁੱਤ ਆ।
ਜਿੰਨੇ ਯੂਨੀਅਨ ਵਾਲੇ ਕਿਸਾਨ ਨੇ ਓਨਾ ਖੇਤ ਨਹੀਂ ਗਏ ਜਿੰਨਾ ਮੈਂ ਖੇਤ ਜਾਣਾ।
ਮੈਂ ਕਹਿੰਦਾ ਇੱਕ ਇੱਕ ਕਿਤਾਬ ਆਨਲਾਈਨ ਮੀਡੀਆ ਲਾਈਏ, ਤੋਰੀਏ ਦੇ ਕੇ ਵੇਖ ਲਈਏ ਵੀ ਦੇਣਾ ਆਉਂਦਾ ਪੂਰਾ। ਅਸੀਂ ਕਿਹੜਾ ਕਹਿੰਦੇ ਵੀ ਨਹੀਂ ਆਉਂਦਾ। ਪੱਠੇ ਵੱਢ ਕੇ ਵੇਖ ਲੈਂਦੇ ਆ, ਭਰੀਆਂ ਚੁੱਕ ਕੇ ਦੇਖ ਲੈਂਦੇ ਆ, ਪਤਾ ਲੱਗ ਜੂ ਵੀ ਤੁਹਾਡੇ ਹੱਥਾਂ ਤੇ ਛਾਲੇ ਪੈਂਦੇ ਕਿ ਸਾਡਿਆਂ ਤੇ ਪੈਂਦੇ ਆ। ਜੇ ਅਸੀਂ ਨਾ ਕੰਮ ਕੀਤਾ ਹੋਊ ਸਾਡਿਆਂ ਤੇ ਪੈ ਜਾਣਗੇ। ਇਹ ਤਾਂ ਡਾਕਟਰਾਂ ਨੇ ਪੰਜਾਂ ਮਿੰਟਾਂ 'ਚ ਦੱਸ ਦੇਣਾ। ਸਵਾਲ ਇਹ ਨਹੀਂ ਵੀ ਖੇਤੀ ਕੌਣ ਕਰਦਾ ਕੌਣ ਨਹੀਂ ਕਰਦਾ, ਸਵਾਲ ਆ ਮੁੱਖ ਮੰਤਰੀ ਤੁਹਾਡੇ ਰਾਜ ਵਿੱਚ ਸਾਡੀ ਮਾਂ ਭੈਣ ਛੇ ਵਜੇ ਤੋਂ ਬਾਅਦ ਘਰੋਂ ਬਾਹਰ ਨਹੀਂ ਨਿਕਲ ਰਹੀ, ਇੱਥੇ ਸੈਂਕੜੇ ਵਾਰਦਾਤਾਂ ਹੋ ਰਹੀਆਂ। ਮੁੱਖ ਮੰਤਰੀ ਸਾਹਿਬ ਸਾਡੇ ਨਾਲ ਬਹਿ ਕੇ ਗੱਲ ਕਰ, ਤੁਹਾਡੇ ਬਾਨਵੇਂ ਵਿਧਾਇਕ, ਤੁਹਾਡੇ ਚੇਅਰਮੈਨ, ਮੁੱਖ ਮੰਤਰੀ ਸਾਹਿਬ ਤੁਹਾਡੇ ਨਾਲ ਪੁਲਿਸ ਦਾ ਕਿੰਨਾ ਅਮਲਾ ਫੈਲਾ ਫਿਰਦਾ। ਤੁਸੀਂ ਕਹਿੰਦੇ ਹੋ ਵੀਆਈਪੀ ਕਲਚਰ ਖਤਮ ਕਰਨਾ, ਕਿੱਥੇ ਗਿਆ? ਅੱਧੀ ਫੋਰਸ ਤੁਹਾਡੇ ਟੱਬਰ ਦੇ ਦੁਆਲੇ ਘੁੰਮਣ ਡਈ ਆ। ਫਿਰ ਇਹ ਤਿੰਨ ਕਰੋੜ ਲੋਕਾਂ ਦੀ ਜਵਾਬਦੇਹੀ ਕਿੱਥੇ ਹੈਗੀ ਆ? ਹਾਂ, ਤੁਹਾਡੀ ਅਮਿਤ ਸ਼ਾਹ ਜੀ ਨਾਲ ਗੁੱਡਵਿਲ ਆ, ਚੰਗੀ ਗੱਲ ਆ। ਹਾਈ ਤੇ ਨੇ ਕੱਲ ਨੂੰ ਸਤਾਈ ਨੂੰ ਤੁਸੀਂ ਇਲੈਕਸ਼ਨ ਵੀ ਇਕੱਠੇ ਲੜੋ, ਠੀਕ ਆ। ਮੈਂ ਕਹਿੰਦਾ ਅਮਿਤ ਸ਼ਾਹ ਜੀ ਤੁਹਾਡੇ ਜਿੰਨੇ ਵੀ ਛੱਬੀ ਸਤਾਈ ਸਟੇਟ ਆ ਉਹਨਾਂ ਚੋਂ ਸਭ ਤੋਂ ਬੀਬਾ ਮੁੱਖ ਮੰਤਰੀ ਆ। ਤੁਸੀਂ ਵੀ ਕਿਸਾਨ ਮਜ਼ਦੂਰ ਲਹਿਰ ਨੂੰ ਕੁੱਟਣਾ ਚਾਹੁੰਦੇ ਹੋ, ਉਹਨੇ ਕੁੱਟ ਦਿੱਤੀ ਆ, ਘੱਟੋ ਘੱਟ ਸਾਡਾ ਆਰਡੀਐਫ ਤਾਂ ਦੇ ਦਿਓ, ਇਹ ਤਾਂ ਦੇ ਦਿਓ ਸਾਨੂੰ, ਅਸੀਂ ਅੱਜ ਇਹ ਸੜਕਾਂ ਬਣ ਜਾਣ। ਦੂਜੀ ਮੈਂ ਬੇਨਤੀ ਕਰਦਾ ਮੁੱਖ ਮੰਤਰੀ ਸਾਹਿਬ ਸਟੈਂਡ ਕਲੀਅਰ ਕਰੋ ਵੀ ਸ਼ੰਭੂ ਤੇ ਖਨੌਰੀ ਬਾਰਡਰ ਤੇ ਸੜਕਾਂ ਕੇਂਦਰ ਦੀ ਮੋਦੀ ਸਰਕਾਰ ਨੇ ਕੱਢੀਆਂ ਹੋਈਆਂ ਵਾ, ਔਰ ਜਿੱਦਣ ਮਰਜ਼ੀ ਮੁੱਖ ਮੰਤਰੀ ਸਾਹਿਬ ਆ ਜਾਣ, ਅਸੀਂ ਮੁੱਖ ਮੰਤਰੀ ਸਾਹਿਬ ਦੀ ਅਮਲੇ ਫੈਲੇ ਦੀ ਗੱਡੀ ਆਪਣੇ ਧਰਨੇ ਤੋਂ ਉਦਘਾਟ ਲਾਂਗੇ। ਸਾਡੇ ਵੱਲੋਂ ਕੋਈ ਸੜਕਾਂ ਨਹੀਂ ਬੰਦ ਹੈਗੀਆਂ, ਭਾਵੇਂ ਕੇਂਦਰ ਦੇ ਮੰਤਰੀ ਆ ਜਾਣ, ਉਹ ਉਹ ਥਾਂ ਨਹੀਂ ਆ ਕੇ ਸਾਡੇ ਨਾਲ ਮੀਟਿੰਗ ਕਰਨ। ਅਸੀਂ ਸੜਕਾਂ ਖੋਲੀ, ਅਸੀਂ ਕਹਿੰਦੇ ਜਿਹੜੀ ਕੱਲ ਸੜਕ ਖੋਲਣੀ ਆ ਅੱਜ ਖੋਲੋ, ਲੋਕ ਤੰਗ ਹੋ ਰਹੇ ਆ। ਅਸੀਂ ਦੇਸ਼ ਦੇ ਵਪਾਰੀਆਂ ਦੇ ਨਾਲ ਆ, ਟਰਾਂਸਪੋਰਟਰਾਂ ਦੇ ਨਾਲ ਆ, ਤੁਸੀਂ ਕਿੰਨਾਂ ਦੇ ਨਾਲ ਜੇ? ਤੁਸੀਂ ਦੱਸੋ। ਕੱਲ ਨੂੰ ਇਹ ਵੀ ਨਾ ਕਹਿ ਦਿਓ ਵੀ ਸ਼ਹੀਦ ਸ਼ੁਭਕਰਨ ਸਿੰਘ ਨੂੰ ਭਾਜਪਾ ਨੇ ਗੋਲੀ ਨਹੀਂ ਮਾਰੀ। ਤੁਹਾਡਾ ਸਟੈਂਡ ਬਦਲਦਾ ਦਿਖਦਾ ਮੈਨੂੰ, ਉਹ ਤਾਂ ਉਹਨਾਂ ਨੇ ਮਾਰੀ ਆ ਨਾ। ਦੂਜੀ ਮੈਂ ਬੇਨਤੀ ਕਰਨਾ ਚਾਹੁੰਦਾ, ਆਹ ਜਿਹੜੀ ਲੁਧਿਆਣੇ ਦੇ ਵਿੱਚ ਆਹ ਪ੍ਰਦੂਸ਼ਣ ਨਾਲ ਦਰਿਆ ਦਾ ਪਾਣੀ ਕਿਹੜਾ ਮੀਡੀਆ ਨਹੀਂ ਜਾਣਦਾ, ਉਹ ਲੋਕਾਂ ਦੀ ਜਵਾਬਦੇਹੀ ਕਿਹਦੀ ਹੈਗੀ ਆ? ਇਸ ਵੇਲੇ ਸੈਂਟਰ ਨੇ ਪ੍ਰਦੂਸ਼ਣ ਕੰਟਰੋਲ ਬੋਰਡ ਦਾ ਕੇਂਦਰੀਕਰਨ ਕਰਤਾ ਵੀ ਕੋਈ ਸਟੇਟਾਂ ਕੋ ਨਹੀਂ ਪੁੱਛਣਾ। ਮੁੱਖ ਮੰਤਰੀ ਸਾਹਿਬ ਤੁਸੀਂ ਬੋਲੇ ਨਹੀਂ ਹੈਗੇ ਉੱਤੇ, ਬੋਲੋ।
ਜਿਹੜੀ ਨਸ਼ੇ ਦੇ ਖਿਲਾਫ ਇੱਕ ਪੀਲਾ ਪੰਜਾ ਚਲਾਇਆ ਜਾ ਰਿਹਾ, ਉਹਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਦੋ ਗੱਲਾਂ ਅਸੀਂ ਕਹਿੰਦੇ, ਜੇ ਦੇਸ਼ ਦਾ ਐਕਟ, ਦੇਸ਼ ਦਾ ਸੰਵਿਧਾਨ ਇਹ ਗੱਲਾਂ ਕਹਿੰਦਾ ਹੈਗਾ ਤਾਂ ਕਿਸੇ ਦੀ ਵੀ ਜਾਇਦਾਦ ਢਾਈ ਜਾਣੀ ਚਾਹੀਦੀ ਹੈ। ਦੇਸ਼ ਦਾ ਸੰਵਿਧਾਨ ਨਹੀਂ ਕਹਿੰਦਾ, ਫਿਰ ਇਹੋ ਜਿਹੇ ਤਾਲਿਬਾਨੀ ਐਕਸ਼ਨ ਨਹੀਂ ਹੋਣੇ ਚਾਹੀਦੇ, ਨਸ਼ਾ ਫੜਿਆ ਜਾਣਾ ਚਾਹੀਦਾ। ਮੈਂ ਤਾਂ ਕਹਿੰਦਾ ਭਗਵੰਤ ਮਾਨ ਜੀ, ਤੁਸੀਂ ਨਸ਼ੇ ਦੇ ਦੁਕਾਨਦਾਰ ਨੂੰ ਨਹੀਂ ਫੜ ਰਹੇ, ਜਿਹੜਾ ਦੁਕਾਨ ਖੋਲ ਕੇ ਬੈਠਾ, ਤੁਸੀਂ ਗਾਹਕਾਂ ਨੂੰ ਫੜ ਰਹੇ ਜੇ। ਤੁਸੀਂ ਨਾਂ ਲਏ ਆ ਬਕਾਇਦਾ, ਮੈਂ ਕਹੋ ਨਾਂ ਲੈ ਦੂੰ, ਤੁਸੀਂ ਕਿੰਨਾ ਕਿੰਨਾ ਦੇ ਨਾਂ ਲਏ ਸੀ ਵੀ ਇਹ ਨਸ਼ਿਆਂ ਦੇ ਸੁਦਾਗਰ ਹੈ। ਜੇ ਤੁਹਾਡੀ ਜੁਰਤ ਆ ਤਾਂ ਅੱਜ ਉਹਨਾਂ ਦੇ ਨਾਂ ਲੈ ਕੇ ਵਿਖਾ ਲਓ, ਤੁਹਾਡੇ ਖਿਲਾਫ ਮੁਕੱਦਮੇ ਕੀਤੇ, ਤੁਹਾਡਾ ਕੇਜਰੀਵਾਲ ਜੀ ਮਾਫੀ ਮੰਗ ਕੇ ਗਿਆ ਉਹਨਾਂ ਕੋਲੇ, ਤੁਸੀਂ ਉਹਨਾਂ ਨੂੰ ਫੜੋ, ਅੰਦਰ ਦਿਓ।
ਕਿਉਂ ਨਹੀਂ ਅੰਦਰ ਦਿੰਦੇ ਹੈਗੇ ਤੁਸੀਂ? ਆਮ ਸੌ ਗ੍ਰਾਮ ਵਾਲੇ ਨੂੰ, ਦੋ ਸੌ ਗ੍ਰਾਮ ਵਾਲੇ ਨੂੰ ਅੰਦਰ ਦੇ ਕੇ ਕਿਹੜਾ ਵੀ ਜਿਹੜੇ ਕਮਰਸ਼ੀਅਲ ਕੰਮ ਕਰ ਰਹੇ, ਤੇ ਤਿੰਨ ਸਾਲ ਤੁਹਾਡੇ ਐਮਐਲਏ ਫਿਰ ਨਸ਼ਾ ਵੇਚਦੇ ਰਹੇ। ਕੌਣ ਨਸ਼ਾ ਵੇਚਦਾ ਰਿਹਾ? ਮੁੱਖ ਮੰਤਰੀ ਪੰਜਾਬ ਜੀ, ਅਸੀਂ ਵੀ ਰਹਿਣਾ, ਤੁਸੀਂ ਵੀ ਇੱਥੇ ਰਹਿਣਾ ਵਾ। ਪੰਜਾਬ ਦੇ ਤਿੰਨ ਕਰੋੜ ਲੋਕ ਦੱਸਣਗੇ ਵੀ ਕਿਸਾਨ ਸਹੀ ਆ ਕਿ ਸਾਡਾ ਮੁੱਖ ਮੰਤਰੀ ਸਹੀ ਆ। ਧੰਨਵਾਦ।
ਭਗਵੰਤ ਮਾਨ ਦਾ ਪੁਤਲਾ ਫੂਕਿਆ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਗੁਰਬਚਨ ਸਿੰਘ ਚੱਬਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ। ਅੱਜ ਅਸੀਂ ਅੰਮ੍ਰਿਤਸਰ ਦੇ ਗੋਲਡਨ ਗੇਟ ਤੇ ਖੜੇ ਹਾਂ, ਜਿੱਥੇ ਭਗਵੰਤ ਮਾਨ ਸਰਕਾਰ ਦਾ ਪੁਤਲਾ ਫੂਕ ਕੇ ਤੇ ਪੂਰੀ ਤਰ੍ਹਾਂ ਜਿਹੜਾ ਲੋਕ ਕਿਸਾਨਾਂ ਨੇ ਨਾਅਰੇਬਾਜ਼ੀ ਕੀਤੀ ਆ, ਸਰਕਾਰ ਦੇ ਇਸ ਰਵੱਈਏ ਦੀ ਜਿਹੜੀ ਆ ਨਿੰਦਾ ਕੀਤੀ ਆ, ਕਿਉਂਕਿ ਜੋ ਐਸਕੇਐਮ ਵੱਲੋਂ ਚੰਡੀਗੜ੍ਹ ਦੇ ਵਿੱਚ ਮੋਰਚਾ ਲਾਉਣ ਵਾਸਤੇ ਜੋ ਆਪਣੀ ਤਿਆਰੀ ਕੀਤੀ, ਉਹਦੇ ਸਬੰਧ ਦੇ ਵਿੱਚ ਸੀਐਮ ਮਾਨ ਦੇ ਨਾਲ ਜਿਹੜੀ ਆ ਮੀਟਿੰਗ ਸੀ, ਜੋ ਜਿਹੜੀ ਆ ਬੇਸਿੱਟਾ ਰਹੀ ਤੇ ਟੁੱਟ ਗਈ। ਤੇ ਉਹਦੇ ਵਿੱਚ ਜੋ ਭਗਵੰਤ ਮਾਨ ਸਰ ਮਾਨ ਦੀ ਜਿਹੜੀ ਆ ਬੋਲੀ ਸੀ, ਉਹਨਾਂ ਦੀ ਬੋਲ ਚਾਲ ਬਾਣੀ ਸੀਗੀ, ਉਹ ਬਹੁਤ ਹੀ ਘਟੀਆ ਤੇ ਨਿੰਦਣਯੋਗ ਸੀ। ਜਿਹੜਾ ਉਹ ਮੀਟਿੰਗ ਟੁੱਟਣ ਤੋਂ ਬਾਅਦ ਜੋ ਸਰਕਾਰ ਨੇ ਜੋ ਰਵੱਈਆ ਅਪਣਾਇਆ, ਤੜਕਸਾਰ ਘਰ ਕਿਸਾਨਾਂ ਦੇ ਆਗੂਆਂ ਦੇ ਘਰਾਂ ਦੇ ਵਿੱਚ ਛਾਪੇਮਾਰੀ ਕਰਕੇ ਉਹਨਾਂ ਘਰਾਂ 'ਚ ਡਿਟੇਨ ਕੀਤਾ, ਕੁਝ ਨੂੰ ਥਾਣਿਆਂ ਦੇ ਵਿੱਚ ਬੰਦ ਕੀਤਾ, ਜਿਹੜਾ ਜਿਹੜਾ ਬਹੁਤ ਹੀ ਘਟੀਆ ਤੇ ਨਿੰਦਣਯੋਗ ਇਹ ਰਵੱਈਆ ਵਾ। ਬਹੁਤ ਸਾਰੇ ਸਾਡੇ ਆਗੂਆਂ ਨੂੰ ਜਿਹੜਾ ਨੂੰ ਇਸ ਥਾਣਿਆਂ ਦੇ ਵਿੱਚ ਜਿਹੜਾ ਵਾ ਉਹ ਧਰਨੇ ਲਾ ਕੇ ਜਿਹੜਾ ਸਾਨੂੰ ਛੁਡਵਾਉਣਾ ਪਿਆ। ਇਹ ਲੋਕਾਂ ਦਾ ਜਿਹੜਾ ਇਹ ਲੋਕ ਅਧਿਕਾਰ ਆ ਸਾਡਾ, ਇਹ ਪ੍ਰੋਟੈਸਟ ਕਰਨ ਦਾ ਜਿਹੜਾ ਵਾ ਜਮਹੂਰੀ ਹੱਕ ਆ, ਜਮਹੂਰੀ ਹੱਕਾਂ ਦੇ ਉੱਤੇ ਵੀ ਡਾਕਾ ਮਾਰ ਕੇ ਭਗਵੰਤ ਮਾਨ ਸਰਕਾਰ ਇਹ ਸਾਡਾ ਖੋਹ ਰਹੀ ਆ, ਜਿਹੜਾ ਕਦੇ ਵੀ ਜਿਹੜਾ ਵਾ ਲੋਕ ਬਰਦਾਸ਼ਤ ਨਹੀਂ ਕਰਨਗੇ। ਐਵੇਂ ਜਿਹੜਾ ਸੰਘਰਸ਼ ਨੂੰ ਕਦੇ ਵੀ ਜਿਹੜਾ ਦਬਾਇਆ ਨਹੀਂ ਜਾ ਸਕਦਾ। ਜਿੰਨਾ ਜ਼ਬਰ ਕਰੂ ਇਸ ਇਹ ਕਿਸਾਨਾਂ ਦਾ ਜਿਹੜਾ ਵਾ ਓਨਾ ਹੀ ਰੋਹ ਜਿਹੜਾ ਵਾ ਵਧੂਗਾ ਤੇ ਆਪਣੇ ਹੱਕਾਂ ਦੀ ਖਾਤਰ ਜਿਹੜਾ ਸਾਡੇ ਪ੍ਰੋਟੈਸਟ ਜਿਹੜੇ ਆ, ਅਸੀਂ ਆਪਾਂ ਸੰਘਰਸ਼ ਜਿਹੜਾ ਹੋਰ ਜਿਹੜੇ ਵਾ ਉਹ ਤੇਜ਼ ਕਰਾਂਗੇ।
ਅੱਜ ਅੰਮ੍ਰਿਤਸਰ 'ਚ ਹੀ ਪੁਤਲਾ ਫੂਕਿਆ ਗਿਆ, ਕਿਤੇ ਹੋਰ ਵੀ ਫੂਕਿਆ ਜਾ ਰਿਹਾ?
ਅੱਜ ਅੰਮ੍ਰਿਤਸਰ ਦੇ ਗੋਲਡਨ ਗੇਟ ਤੇ ਅਸੀਂ ਇੱਥੇ ਪੁਤਲਾ ਫੂਕਿਆ। ਇਸੇ ਤਰ੍ਹਾਂ ਜਿਹੜਾ ਵਾ ਤੇ ਅੰਮ੍ਰਿਤਸਰ ਦੇ ਜਿੰਨੇ ਵੀ ਜ਼ੋਨ ਆ, ਜ਼ੋਨ ਪੱਧਰੀ ਫੂਕ ਕੇ ਪੂਰੇ ਪੰਜਾਬ ਦੇ ਵਿੱਚ ਸੈਂਕੜੇ ਥਾਵਾਂ ਦੇ ਉੱਤੇ ਜਿਹੜਾ ਵਾ ਅਸੀਂ ਅੱਜ ਪੁਤਲੇ ਜਿਹੜੇ ਆ ਭਗਵੰਤ ਮਾਨ ਸਰਕਾਰ ਦੇ ਜਿਹੜੇ ਫੂਕ ਰਹੇ।
ਜੇਕਰ ਤੁਹਾਡੀ ਮੰਗ ਨਾ ਸਰਕਾਰ ਵੱਲੋਂ ਮੰਨੀ ਗਈ ਤੇ ਇਹ ਤੇ ਅਗਲੀ ਤੁਹਾਡੀ ਰਣਨੀਤੀ ਕੀ ਹੋਏਗੀ?
ਦੇਖੋ, ਇਸ ਤੋਂ ਬਾਅਦ ਜੋ ਵੀ ਸਾਡੀ ਰਣਨੀਤੀ ਆ, ਉਹ ਜੋ ਸਾਡੀ ਮੀਟਿੰਗ ਦੇ ਵਿੱਚ ਪਾਸ ਹੋਗਾ, ਉਹਦੇ ਮੁਤਾਬਕ ਜਿਹੜਾ ਵਾ ਅਸੀਂ ਅਗਲਾ ਸੰਘਰਸ਼ ਜਿਹੜਾ ਉਹ ਉਲੀਕਾਂਗੇ।
ਭਗਵੰਤ ਮਾਨ ਸਰਕਾਰ ਨੇ ਵਿਧਾਨ ਸਭਾ 'ਚ ਜਿਹੜੇ ਖੇਤੀ ਕਾਨੂੰਨ ਆਏ ਸੀ ਉਹਨਾਂ ਨੂੰ ਨਕਾਰਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਉਹ ਜੇ ਨਕਾਰਿਆ ਕਿਉਂਕਿ ਉਹ ਸੂਬਿਆਂ ਦਾ ਅਧਿਕਾਰ ਆ, ਸੂਬਿਆਂ ਨੂੰ ਹੀ ਕਰਨਾ ਚਾਹੀਦਾ। ਖੇਤੀ ਪ੍ਰਧਾਨ ਸੂਬਾ ਵਾ ਪੰਜਾਬ, ਇਸ ਕਰਕੇ ਜਿਹੜਾ ਵਾ ਉਹ ਰੱਦ ਕਰਨੇ ਜਿਹੜਾ ਵਾ ਚੰਗੀ ਗੱਲ ਆ, ਉਹ ਰੱਦ ਕੀਤੇ ਆ। ਲੋਕਾਂ ਦਾ ਜਿਹੜਾ ਵਾ ਪੂਰੀ ਤਰ੍ਹਾਂ ਦਬਾਅ ਸੀਗਾ, ਇਹ ਕਰਨੇ ਚਾਹੀਦੇ, ਕਿਉਂਕਿ ਜੇ ਸਾਡੇ ਇਹ ਖੇਤੀ ਪ੍ਰਧਾਨ ਸੂਬੇ ਦੇ ਵਿੱਚ ਇਹੋ ਜਿਹੇ ਜਿਹੜੇ ਖੇਤੀ ਦੇ ਖਰੜੇ ਆ ਜਿਹੜੇ ਉਹ ਲਾਗੂ ਹੁੰਦੇ ਆ, ਤੇ ਪੂਰੀ ਤਰ੍ਹਾਂ ਸਾਡਾ ਖੇਤੀ ਢਾਂਚਾ ਜਿਹੜਾ ਬਰਬਾਦ ਹੋ ਜਾਊਗਾ ਤੇ ਲੋਕ ਜਿਹੜੇ ਆ ਉਹ ਬਹੁਤ ਜ਼ਿਆਦਾ ਜਿਹੜਾ ਵਾ ਉਹ ਅਨਾਜ ਤੋਂ ਜਿਹੜੇ ਵਾਂਝੇ ਵਾਂਝੇ ਹੋ ਜਾਣਗੇ, ਅਨਾਜ ਜਿਹੜਾ ਲੋਕਾਂ ਦੀ ਪਹੁੰਚ ਤੋਂ ਦੂਰ ਹੋਊਗਾ। ਤੇ ਇਸ ਕਰਕੇ ਜਿਹੜਾ ਸਾਰਾ ਕੁਝ ਇਹ ਕਾਰਪੋਰੇਟ ਜਿਹੜਾ ਵਾ ਸਾਡੇ ਤੇ ਕਾਬਜ਼ ਹੋਣ ਆ ਰਿਹਾ ਵਾ, ਜਿਹਦਾ ਕਰਕੇ ਲੋਕ ਜਿਹੜਾ ਸੰਘਰਸ਼ਾਂ ਦਾ, ਜੇ ਲੋਕ ਇਹਨੇ ਸੰਘਰਸ਼ ਨਾ ਕਰਦੇ ਹੁੰਦੇ ਤੇ ਅੱਜ ਕਾਰਪੋਰੇਟ ਜਿਹੜਾ ਪੂਰੀ ਤਰ੍ਹਾਂ ਆਪਣੀ ਆਜ਼ਾਦੀ ਦੇ ਨਾਲ ਜਿਹੜਾ ਵਾ ਸਾਰੇ ਲੋਕਾਂ ਨੂੰ ਕੁਚਲ ਕੇ ਛੋਟਾ ਦੁਕਾਨਦਾਰ, ਵਪਾਰੀ, ਜੋ ਵੀ ਕਿਸਾਨ ਆ, ਕਿਰਤੀ ਕੰਮ, ਇਹਨਾਂ ਨੂੰ ਸਾਰਿਆਂ ਨੂੰ ਦਰੜ ਕੇ ਉਹਨਾਂ ਨੂੰ ਇੱਕ ਜਿਹੜਾ ਵਾ ਸਸਤੀ ਲੇਬਰ ਦੇ ਵਿੱਚ ਤਬਦੀਲ ਕਰਨਾ ਚਾਹੁੰਦਾ ਤੇ ਸਾਡੀਆਂ ਜ਼ਮੀਨਾਂ ਤੇ ਕਬਜ਼ਾ ਕਰਨਾ ਚਾਹੁੰਦਾ। ਉਹ ਉਹਦੇ ਵਾਸਤੇ ਰਾਹ ਜਿਹੜੇ ਖੁੱਲ੍ਹ ਜਾਂਦੇ, ਲੋਕਾਂ ਦੇ ਸੰਘਰਸ਼ ਕਰਕੇ ਜਿਹੜੇ ਰਾਹ ਜਿਹੜੇ ਆ ਉਹ ਔਖੇ ਆ ਇਸ ਕਾਰਪੋਰੇਟ ਵਾਸਤੇ। ਇਸ ਕਰਕੇ ਅਸੀਂ ਕਾਰਪੋਰੇਟ ਦਾ ਮੁਕਾਬਲਾ ਜਿਹੜਾ ਹਰ ਹਾਲਤ ਵਿੱਚ ਸਰਕਾਰਾਂ ਦਾ ਵੀ ਤੇ ਕਾਰਪੋਰੇਟ ਦਾ ਵੀ ਕਰਾਂਗੇ।
ਧੰਨਵਾਦ ਜੀ।